ਜੀ ਮੇਰੇ ਵੱਲੋਂ ਸਾਰੇ ਕਿਸਾਨ ਭਰਾਵਾਂ ਨੂੰ ਤੇ ਮੇਰੇ ਵੀਰ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ। ਅੱਜ ਕਿਸਾਨ ਭਰਾਵੋ, ਆਪਾਂ ਆਪਣੀ ਕਣਕ ਦੇ ਵਿੱਚ ਜਿਹੜੀ ਆਪਾਂ ਸਪਰੇਅ ਦਾ ਕੰਮ ਸ਼ੁਰੂ ਕੀਤਾ ਏ ਤੇ ਕਿਹੜੀ ਆਪਾਂ ਸਪਰੇਅ ਕਰ ਰਹੇ ਹਾਂ ਤੇ ਸਹੀ ਸਮਾਂ ਜਿਹੜਾ ਸਪਰੇਅ ਕਰਨ ਦਾ ਕਦੋਂ ਹੈ, ਤਾਕਤ ਵਾਲੀ ਸਪਰੇਅ ਆਪਾਂ ਨੂੰ ਕਦੋਂ ਕਰਨੀ ਚਾਹੀਦੀ ਹੈ ਤੇ ਫੰਗੀਸਾਈਡ ਤੇ ਤੇਲੇ ਤੋਂ ਜਿਹੜੀ ਆਪਾਂ ਦਵਾਈ ਵਰਤਣੀ ਹੈ ਉਹਦੀ ਆਪਾਂ ਸਪਰੇਅ ਕਦੋਂ ਕਰਨੀ ਹੈ। ਤੇ ਵੀਡੀਓ ਨੂੰ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ। ਆਪਾਂ ਦਵਾ ਵੀ ਤੁਹਾਨੂੰ ਦੱਸੂਗੇ ਵੀ ਆਪਾਂ ਕਿਹੜੀ ਦਵਾ ਦੀ ਅੱਜ ਸਪਰੇਅ ਕਰ ਰਹੇ ਹਾਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਕਿਸਾਨ ਭਰਾਵਾਂ ਨੇ ਹਜੇ ਤੱਕ ਆਪਣੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਨਾਲ ਹੀ ਬੈਲ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਪਣੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਹਾਂਜੀ ਕਿਸਾਨ ਭਰਾਵੋ, ਜਿਹੜੀ ਆਪਾਂ ਤਾਕਤ ਤੋਂ ਆਪਾਂ NPK spray ਕਰਨੀ ਹੁੰਦੀ ਹੈ, 13-0-45 ਹੋ ਗਿਆ, ਉਹ ਆਪਾਂ ਪਹਿਲਾਂ ਕੁਝ ਕੁ ਦਿਨ ਪਹਿਲਾਂ ਆਪਾਂ ਸਪਰੇਅ ਕਰ ਦਿੱਤੀ ਤੀ। ਜਦੋਂ ਆਪਣੀ ਕਣਕ 90 ਤੋਂ 95 ਦਿਨਾਂ ਦੀ ਹੋ ਜਾਵੇ ਉਦੋਂ ਆਪਾਂ ਸਪਰੇਅ ਕੀਤੀ ਤੀ 13-0-45, ਤੇ ਆਪਾਂ ਕੀਤੀ ਤੀ 0-52-34 ਦੀ ਤੇ ਨਾਲ ਆਪਾਂ ਬੋਰਨ। ਤੇ ਅੱਜ ਆਪਾਂ ਸਪਰੇਅ ਕਰ ਰਹੇ ਹਾਂ ਕਿਸਾਨ ਭਰਾਵੋ, ਇੱਕ ਫੰਗੀਸਾਈਡ ਆਪਾਂ ਪਾ ਰਹੇ ਹਾਂ ਤੇ ਇੱਕ ਆਪਾਂ ਤੇਲੇ ਤੋਂ ਦਵਾ ਪਾ ਰਹੇ ਹਾਂ। ਸਿਰਫ ਦੋ ਦਵਾਈਆਂ ਦੀ ਅੱਜ ਆਪਾਂ ਸਪਰੇਅ ਕਰ ਰਹੇ ਹਾਂ। ਕੋਈ ਆਪਾਂ ਦਾਣੇ ਨਿਖਾਰ ਦੀ ਸਪਰੇਅ ਨਹੀਂ ਕਰ ਰਹੇ, ਕੋਈ ਵੀ ਆਪਾਂ ਹੋਰ ਦਵਾਈ ਨਹੀਂ ਵਰਤ ਰਹੇ। ਤੇ ਕਿਸਾਨ ਭਰਾਵੋ, ਜਿਹੜੀ ਆਪਣੀ ਕਣਕ ਨੇ ਨਸਾਰਾ ਸ਼ੁਰੂ ਕਰ ਦਿੱਤਾ ਤੇ 5-7% ਜਿਹੜੀ ਕਣਕ ਨੇ ਨਸਾਰਾ ਸ਼ੁਰੂ ਕਰ ਦਿੱਤਾ ਤੇ ਬੱਲ ਨਿਕਲਣੀ ਸ਼ੁਰੂ ਹੋ ਗਈ ਹੈ। ਤੇ ਇਹੀ ਜਿਹੜਾ ਸਹੀ ਟਾਈਮ ਹੁੰਦਾ, ਕਿਉਂਕਿ ਫੰਗੀਸਾਈਡ ਆਪਾਂ ਸਪਰੇਅ ਕਰਨੀ ਹੈ, ਤੇਲੇ ਵਾਲੀ ਸਪਰੇਅ ਕਰਨੀ ਹੈ। ਜੇ ਆਪਾਂ ਨਸਾਰੇ ਤੋਂ ਬਾਅਦ ਕਰੂਗੇ ਉਦੋਂ ਆਪਾਂ ਨੂੰ ਜਿਹੜੇ ਉਸ ਚੀਜ਼ ਦੇ ਬੈਨੀਫਿਟ ਆਪਾਂ ਨੂੰ ਘੱਟ ਮਿਲਣੇ ਹੈ। ਜੇ ਆਪਾਂ ਜਦੋਂ ਗੋਭ ਦੀ ਅਵਸਥਾ ਦੇ ਵਿੱਚ ਜਦੋਂ ਨਸਾਰਾ ਸ਼ੁਰੂ ਕਰਨੇ ਵਾਲੀ ਹੋਵੇ ਕਣਕ, ਉਦੋਂ ਸਪਰੇਅ ਆਪਾਂ ਕਰੂਗੇ ਤਾਂ ਆਪਾਂ ਨੂੰ ਬਹੁਤ ਵਧੀਆ ਨਤੀਜੇ ਮਿਲਣਗੇ, ਕਿਉਂਕਿ ਕੋਈ ਵੀ ਆਪਣੀ ਕਣਕ ਦੇ ਵਿੱਚ ਥੋੜ੍ਹਾ ਬਹੁਤਾ ਰੋਗ ਹੋਊਗਾ ਤਾਂ ਜਿਹੜੀ ਆਪਾਂ ਸਪਰੇਅ ਕਰੂੰਗੇ ਉਸ ਚੀਜ਼ ਦਾ ਆਪਾਂ ਨੂੰ ਉੱਥੇ ਉਹ ਜਿਹੜੀ ਰੋਕਥਾਮ ਉਹਦੀ ਹੋ ਜੂਗੀ। ਤੇ ਫੰਗੀਸਾਈਡ ਆਪਾਂ ਕਿਸਾਨ ਭਰਾਵੋ ਸਿੰਜੈਂਟਾ ਕੰਪਨੀ ਦਾ ਇੰਪੈਕਟ ਐਕਟਰਾ, ਇਹ ਪੂਰਾ ਟੋਪ ਦਾ ਫੰਗੀਸਾਈਡ ਹੈ। ਇਹ ਸਪੈਸ਼ਲ ਕਣਕ ਦੇ ਲਈ, ਕਣਕ ਦੇ ਉੱਤੇ ਉਹ ਇਹਦੀ ਸਪਰੇਅ ਹੁੰਦੀ ਹੈ, ਕਿਉਂਕਿ ਸਿੰਜੈਂਟਾ ਦਾ ਐਮੀ ਸਟਾਰ ਹੈ ਜਿਹੜਾ, ਉਹ ਆਪਾਂ ਉਹਦੀ ਵੀ ਸਪਰੇਅ ਕਰ ਸਕਦੇ ਹੈ। ਉਹ ਕਿਸਾਨ ਭਰਾਵੋ ਥੋੜ੍ਹਾ ਜਿਹਾ ਮਹਿੰਗਾ ਪੈਂਦਾ ਹੈ। ਅਤੇ ਇਹ ਜਿਹੜਾ ਇੰਪੈਕਟ ਐਕਟਰ ਆ, ਇਹ ਆਪਾਂ ਨੂੰ 3000 ਦੇ 2800 ਤੋਂ ਲੈ ਕੇ 3000 ਰੁਪਏ ਲੀਟਰ ਮਿਲ ਜਾਂਦਾ ਹੈ। ਅਤੇ ਐਮੀ ਸਟਾਰ ਦਾ ਤਾਂ ਤੁਹਾਨੂੰ ਪਤਾ ਹੀ ਹੈ, ਉਹ ਹੈਗਾ 3500 ਤੋਂ ਲੈ ਕੇ 3800 ਰੁਪਏ ਤੱਕ। ਇਹਦਾ ਜਿਹੜਾ ਇੱਕ ਏਕੜ ਦਾ ਖਰਚਾ ਹੈ 600 ਰੁਪਏ ਇੱਕ ਕਿੱਲੇ ਦਾ ਖਰਚਾ ਆਉਂਦਾ ਅਤੇ ਬਹੁਤ ਵਧੀਆ ਇਹਦੇ ਰਿਜ਼ਲਟ ਹੈ। ਤੁਸੀਂ ਵੀ ਜੇ ਸਪਰੇਅ ਕਰਨਾ ਚਾਹੁੰਦੇ ਹੋ ਤਾਂ ਇਹਦੀ ਸਪਰੇਅ ਕਰ ਸਕਦੇ ਹੋ, ਕਿਉਂਕਿ ਟੈਲਟ ਜਿਹੜਾ ਫੰਗੀਸਾਈਡ ਹੈ ਉਹ ਵੀ ਵਧੀਆ, ਪਰ ਆਪਾਂ ਤਾਂ ਪਿਛਲੇ ਕੁਝ ਕੁ ਸਾਲਾਂ ਤੋਂ ਆਪਾਂ ਇਹੀ ਚੀਜ਼ ਨੂੰ ਵਰਤ ਰਹੇ ਹਾਂ, 3 ਸਾਲ ਹੋ ਗਏ ਆਪਾਂ ਨੂੰ, ਅਤੇ ਬਹੁਤ ਵਧੀਆ ਕਣਕ ਦਾ ਝਾੜ ਆਉਂਦਾ ਅਤੇ ਦਾਣੇ ਨਿਖਾਰ ਦੀ ਵੀ ਆਪਾਂ ਨੂੰ ਕੋਈ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਇਸ ਜੇ ਆਪਾਂ ਵਧੀਆ ਫੰਗੀਸਾਈਡ ਦੀ ਸਪਰੇਅ ਕਰਾਂਗੇ ਤਾਂ ਆਪੇ ਉਹ ਜਿਹੜਾ ਦਾਣਾ ਏ ਉਹ ਆਪਣਾ ਵਧੀਆ ਐਨ ਸਾਫ ਸੁਥਰਾ ਅਤੇ ਮੋਟਾ ਦਾਣਾ ਹੋ ਜਾਣਾ। ਤਾਂ ਅਤੇ ਬਾਕੀ ਤਾਕਤ ਵਾਲੀ ਸਪਰੇਅ ਵੀ ਆਪਾਂ ਜ਼ਰੂਰ ਕਰਦੇ ਆ। ਅਤੇ ਬਾਕੀ ਜਿਹੜੀ ਆਪਾਂ ਹੁਣ ਵਰਤ ਰਹੇ ਹੈ ਤੇਲੇ ਤੋਂ, ਪਿਛਲੇ ਸਾਲ ਆਪਾਂ ਵਰਤੀ ਤੀ ਕਿਸਾਨ ਭਰਾਵੋ ਅਕਟਾਰਾ ਸਿੰਜੈਂਟਾ ਕੰਪਨੀ ਦੀ ਉਹ, ਅਤੇ ਇਸ ਵਾਰ ਆਪਾਂ ਵਰਤ ਰਹੇ ਆ ਕਿਸਾਨ ਭਰਾਵੋ, ਆ ਤੁਸੀਂ ਦੇਖ ਸਕਦੇ ਹੋ 30% ਲਿਖਿਆ ਹੋਇਆ, ਇਹ ਹੈਗੀ ਹੈ ਥਾਇਆ ਦਵਾਈ ਹੈ ਜਿਹੜੀ ਤੇਲੇ ਤੋਂ ਆਉਂਦੀ ਹੈ ਅਤੇ ਇਹਦੇ ਵਿੱਚ 30% ਹੈ ਅਤੇ ਜਿਹੜੀ ਅਕਟਾਰਾ ਉਹਦੇ ਵਿੱਚ 25%। ਇਹਦੀ ਕਹਿ ਸਕਦੇ ਆਪਾਂ ਡੋਜ਼ ਥੋੜ੍ਹੀ ਜਿਹੀ ਇਹਦੇ ਵਿੱਚ ਜਿਹੜਾ ਸਾਲਟ ਹੈ ਉਹ ਵੱਧ ਪਾਇਆ ਗਿਆ ਹੈ। ਅਤੇ ਇਸ ਵਾਰ ਆਪਾਂ ਪਹਿਲੀ ਵਾਰ ਇਸ ਦਵਾਈ ਨੂੰ ਵਰਤ ਰਹੇ ਹਾਂ। ਕਮੈਂਟਾਂ 'ਚ ਦੱਸਿਓ ਤੁਸੀਂ ਇਸ ਦਵਾਈ ਦੀ ਕਣਕ ਦੇ ਉੱਤੇ ਸਪਰੇਅ ਕਰਦੇ ਹੋ। ਅਤੇ ਇਹ ਆਪਾਂ ਨੂੰ ਪਈ ਹੈ ਕਿਸਾਨ ਭਰਾਵੋ 100 ਕੁ ਰੁਪਏ ਇੱਕ ਕਿੱਲੇ ਦਾ ਇਹਦਾ ਖਰਚਾ ਏ, ਅਤੇ 100 ml ਆਪਾਂ ਇੱਕ ਕਿੱਲੇ ਦੇ ਵਿੱਚ ਇਹਦੀ ਡੋਜ਼ ਪਾ ਰਹੇ। ਅੱਧਾ ਲੀਟਰ ਦੀ ਪੈਕਿੰਗ ਆਪਾਂ ਨੂੰ 500 ਤੋਂ ਲੈ ਕੇ 600 ਰੁਪਏ ਤੱਕ ਤੁਹਾਨੂੰ ਮਿਲ ਜੂਗੀ। ਅਤੇ ਬਾਕੀ ਇਹ ਦੋ ਸਿਰਫ ਆਪਾਂ ਹੋਰ ਆਪਾਂ ਕੋਈ ਦਵਾਈ ਵਰਤ ਨਹੀਂ ਰਹੇ, ਸਿਰਫ ਇਹ ਆਪਾਂ ਦੋ ਦਵਾਈਆਂ ਦੀ ਸਪਰੇਅ ਕਰ ਰਹੇ ਹਾਂ। ਅਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਕਣਕ ਦੇ ਚੰਗੇ ਝਾੜ ਦੇ ਲਈ ਆਪਾਂ ਹੋਰ ਵੀ ਤੁਹਾਡੇ ਨਾਲ ਜਿਹੜੀਆਂ ਗੱਲਾਂ ਬਾਤਾਂ ਸਾਂਝੀਆਂ ਕਰਦੇ ਰਹਿੰਦੇ ਆ। ਅਤੇ ਬਾਕੀ ਕਮੈਂਟਾਂ 'ਚ ਦੱਸਿਓ ਵੀ ਹੁਣ ਆਪਾਂ ਕਿਹਦੀ ਵੀਡੀਓ ਤੁਹਾਡੇ ਲਈ ਲੈ ਕੇ ਆਈਏ ਅਤੇ ਜਾਣਕਾਰੀ ਆਪਾਂ ਕਿਸ ਦੇ ਰਿਲੇਟਡ ਤੁਹਾਨੂੰ ਦਈਏ। ਅਤੇ ਬਾਕੀ ਵੀਡੀਓ ਜੇ ਵਧੀਆ ਲੱਗੀ ਤਾਂ ਹੋਰ ਕਿਸਾਨ ਭਰਾਵਾਂ ਤੱਕ ਸ਼ੇਅਰ ਕਰ ਦਿਓ ਅਤੇ ਆਪਣੇ YouTube channel ਨੂੰ ਕਰ ਲਓ ਸਬਸਕ੍ਰਾਈਬ ਆਉਣ ਵਾਲੀ ਵੀਡੀਓ ਦੇ ਲਈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।